ਹਾਂਜੀ ਪ੍ਰਧਾਨ ਜੀ, ਅੱਜ ਬੜੇ ਖੁਸ਼ੀ ਉਤਸ਼ਾਹ ਦਾ ਮੌਕਾ ਹੈ, ਜਨਮ ਮਨਾਇਆ ਗਿਆ।
ਦੇਖੋ, ਅੱਜ ਬਹੁਤ ਹੀ ਸ਼ੁਭ ਦਿਹਾੜਾ ਹੈ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਪਚੱਤਰਵਾਂ ਜਨਮ ਦਿਨ ਹੈ ਔਰ ਸਾਰਾ ਦੇਸ਼ ਅੱਜ ਮੰਦਰਾਂ ਦੇ ਵਿੱਚ ਹਵਨ ਕਰਾ ਕੇ ਔਰ ਹਰ ਮਹੱਲੇ ਗਲੀਆਂ ਦੇ ਵਿੱਚ ਜਿਹੜਾ ਸਾਰੇ ਹਿੰਦੁਸਤਾਨ ਦੇ ਵਿੱਚ ਅ, ਮੋਦੀ ਜੀ ਦਾ ਜਨਮ ਦਿਨ ਲੋਕੀ ਮਨਾ ਰਹੇ ਨੇ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਅੱਜ ਇਸ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਬੇਨਤੀ ਕਰਨਾ, ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਹਾਂ ਕਿ ਮੋਦੀ ਜੀ ਦੀ ਆਯੂ ਪ੍ਰਮਾਤਮਾ ਇੰਨੀ ਕੁ ਦਵੇ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਡੇ ਦੇਸ਼ ਨੂੰ, ਸਾਡੇ ਦੇਸ਼ ਦਾ ਨਾਂ ਉੱਪਰ ਚੁੱਕਿਆ ਔਰ ਵਰਲਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਭਾਰਤ ਦੇਸ਼ ਦਾ ਨਾਂ ਪਹੁੰਚਾਇਆ ਔਰ ਘੱਟੋ ਘੱਟ ਪੱਚੀ ਸਾਲ ਜਿਹੜਾ ਵੀ ਹੋਰ ਉਹ ਸਾਡੇ ਦੇਸ਼ ਤੇ ਰਾਜ ਕਰਨ ਔਰ ਭਾਰਤ ਦੇਸ਼ ਦਾ ਜਿਹੜਾ ਨਾਂ ਹੋਰ ਉੱਚਾ ਕਰਨ। ਔਰ ਭਗਵਾਨ ਅੱਗੇ ਮੈਂ ਇਹੋ ਹੀ ਕਾਮਨਾ ਕਰਨਾ ਕਿ ਭਗਵਾਨ ਉਹਨਾਂ ਨੂੰ ਤੰਦਰੁਸਤੀ ਦੇਵੇ, ਬਹੁਤ ਅੱਛੀ ਹੋਰ ਆਯੂ ਦੇਵੇ ਔਰ ਉਹ ਦੇਸ਼ ਦੀ ਸੇਵਾ ਕਰ ਸਕਣ।
ਤੇ ਉਮੀਦਾਂ ਉਹਨਾਂ ਤੋਂ ਹੋਰ ਵੀ ਵੱਧ ਗਈਆਂ ਨੇ, ਹੁਣ ਲੋਕਾਂ ਦੀਆਂ ਉਮੀਦਾਂ ਹੋਰ ਵੱਧ ਗਈਆਂ ਨੇ ਕਿ ਹੋਰ ਭਲਾ ਕਰਨਗੇ।
ਬਿਲਕੁਲ, ਸਾਡੇ ਦੇਸ਼ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਬਹੁਤ ਆਸਾਂ ਨੇ ਔਰ ਹ- ਅੱਜ ਸਾਰਾ ਦੇਸ਼ ਜਿਹੜਾ ਵੇ ਉਹਨਾਂ ਦੀ ਲੰਬੀ ਆਯੂ ਦੇ ਆ ਜਿਹੜਾ ਵੇ ਮੰਦਰਾਂ 'ਚ ਜਾ ਕੇ ਹਰ ਜਗ੍ਹਾ ਤੇ ਪੂਜਾ ਕਰਾ ਰਹੇ ਨੇ, ਹਵਨ ਕਰਾ ਰਹੇ ਨੇ ਕਿ ਪ੍ਰਮਾਤਮਾ ਉਹਨਾਂ ਨੂੰ ਹੋਰ ਆਸ਼ੀਰਵਾਦ ਪ੍ਰਮਾਤਮਾ ਦੇਵੇ ਔਰ ਉਹ ਦੇਸ਼ ਦੀ ਸੇਵਾ ਕਰ ਸਕਣ।
ਸਰ, ਜਿਵੇਂ ਕਿ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਰਸਤਾ ਵੀ ਉਹਨਾਂ ਨੇ ਖੁਲਵਾਇਆ ਸੀਗਾ, ਇਦਾਂ ਦੇ ਉਹਨਾਂ ਨੇ ਕਈ ਵੱਡੇ ਵੱਡੇ ਕੰਮ ਕੀਤੇ ਆ, ਕੀ ਕਹਿਣਾ ਚਾਹੁੰਦੇ?
ਦੇਖੋ, ਅੱਜ ਉਹ ਸਾਰਾ ਦੇਸ਼ ਜੇ ਉਹਨਾਂ ਦੀ ਆਯੂ, ਲੰਬੀ ਆਯੂ ਦਾ ਹਵਨ ਕਰਾ ਰਿਹਾ ਹੈ, ਤੇ ਇਹੋ ਕਾਰਨ ਹੈ ਕਿ ਭਗਵਾਨ ਦੀ ਉਹਨਾਂ ਤੇ ਕਿਰਪਾ ਹੈ, ਕਿਉਂਕਿ ਇੱਕ ਸੌ ਚਾਲੀ ਕਰੋੜ ਜਿਹੜੀ ਸਾਡੇ ਦੇਸ਼ ਦੇ ਜਨਤਾ ਹੈ, ਉਹ ਹਮੇਸ਼ਾ ਹੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲ ਦੇਖਦੀ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਦੇਸ਼ ਦਾ ਨਾਂ ਉੱਚਾ ਕੀਤਾ, ਦੇਸ਼ ਦਾ ਨਾਂ ਰੋਸ਼ਨ ਕੀਤਾ ਔਰ ਅੱਜ ਸਾਰਾ ਵਰਲਡ ਜਿਹੜਾ ਵੇ ਉਹ ਹਿੰਦੁਸਤਾਨ ਵੱਲ ਵੱਲ ਦੇਖ ਰਿਹਾ ਹੈ। ਤੇ ਉਹ ਇਸ ਕਰਕੇ ਦੇਖ ਰਿਹਾ ਕਿ ਗੁਰੂ ਮਹਾਰਾਜ ਦੀ ਉਹਨਾਂ ਦੇ ਕਿਰਪਾ ਹੈ, ਸ਼ੇਰਾਂ ਵਾਲੀ ਮਾਤਾ ਦੀ ਉਹਨਾਂ ਦੇ ਕਿਰਪਾ ਹੈ। ਔਰ ਅਸੀਂ ਕਹਿੰਦੇ ਹਾਂ ਵੀ ਗੁਰੂ ਮਹਾਰਾਜ ਜੀ ਇਸੇ ਤਰੀਕੇ ਨਾਲ ਉਹਨਾਂ ਤੇ ਕਿਰਪਾ ਬਣਾ ਕੇ ਰੱਖਣ ਔਰ ਉਹ ਹਮੇਸ਼ਾ ਹੀ ਜਿਹੜੀ ਆਪਣੇ ਦੇਸ਼ ਦੀ ਸੇਵਾ ਕਰਦੇ ਰਹਿਣ।
ਅੱਜ ਕਾਫੀ ਉਤਸ਼ਾਹ ਹੈ ਭਾਰਤੀ ਵਰਕਰਾਂ ਵਿੱਚ, ਪੂਰੇ ਦੇਸ਼ ਵਿੱਚ ਕਾਫੀ ਉਤਸ਼ਾਹ ਹੈ, ਜਨਮ ਦਿਨ ਮਨਾ ਰਹੇ ਮੋਦੀ ਜੀ ਦਾ।
ਬਿਲਕੁਲ, ਅੱਜ ਸਾਡੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਪਚੱਤਰਵਾਂ ਜਿਹੜਾ ਜਨਮੋਤਸਵ ਮਨਾਇਆ ਗਿਆ ਲੁਧਿਆਣਾ ਦੇ ਸੈਂਟਰਲ ਵਿਧਾਨ ਸਭਾ ਦੇ ਵਿੱਚ, ਗੁਰਦੇਵ ਸ਼ਰਮਾ ਦੇਬੀ ਦੇ ਕਾਰਿਆਲਿਆ ਵਿੱਚ ਅੱਜ ਬੜੀ ਧੂਮਧਾਮ ਦੇ ਨਾਲ ਸੈਂਕੜਾ ਸਾਥੀਆਂ ਦੇ ਨਾਲ ਮੋਦੀ ਜੀ ਦਾ ਅਸੀਂ ਜਨਮ ਦਿਨ ਮਨਾਇਆ। ਤੇ ਅਸੀਂ ਉਸ ਪਰਮਪਿਤਾ ਪਰਮਾਤਮਾ ਦੇ ਅੱਗੇ ਇੱਕੋ ਹੀ ਪ੍ਰਾਰਥਨਾ ਕਰਦੇ ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੰਬੀ ਉਮਰ ਦੇਣ, ਚੰਗੀ ਸਿਹਤ ਦੇਣ, ਤਾਂ ਜੋ ਜਿੱਦਾਂ ਪਿਛਲੇ ਤਕਰੀਬਨ ਗਿਆਰਾਂ ਸਾਲਾਂ ਤੋਂ ਉਹ ਦੇਸ਼ ਦੀ ਨਿਰੰਤਰ ਸੇਵਾ ਕਰ ਰਹੇ ਆ, ਅੱਗੇ ਵੀ ਇੱਦਾਂ ਹੀ ਸੇਵਾ ਕਰਦੇ ਰਹਿਣ।